ਤੇ ਆਹ ਕਿਵੇਂ ਫਿਰ ਸੋਚ ਲਿਆ ਵੀ ਇਹ ਜੁਗਾੜ ਲਾਈਏ?
ਇਹ ਸਰਕਾਰਾਂ ਨੇ ਸੋਚਣ ਨੂੰ ਮਜਬੂਰ ਕਰਤਾ ਵੀਰੇ।
ਹਾਂ।
ਬਾਰਡਰ ਦੇ ਹਾਲਾਤ ਦੇਖ ਕੇ ਤਾਂ ਫਿਰ ਸੋਚਣ ਨੂੰ ਮਜਬੂਰ ਹੋਏ ਕਿ ਉਹਦਾ ਕੋਈ ਹੱਲ ਤਾਂ ਕੱਢਣਾ ਸੀਗਾ ਤੋੜਨ ਦਾ।
ਹੂੰ ਹੂੰ ਹੂੰ
ਠੀਕ ਹੈ, ਜਿਵੇਂ ਹੁਣ ਜਿੰਨਾ ਸਰਕਾਰ ਹਰਿਆਣਾ ਧੱਕਾ ਕਰ ਰਹੀ ਏ, ਇਹ ਕੋਈ ਪਾਕਿਸਤਾਨ 'ਚ ਤਾਂ ਬੈਠ ਜਾ ਨਹੀਂ ਰਹੇ, ਜਾਂ ਤਾਂ ਦਿੱਲੀ ਹੋਈ ਰਹੇ ਆ।
ਹੂੰ ਹੂੰ ਜੀ।
ਅਸੀਂ ਇੰਡੀਆ ਦੇ ਇੱਕ ਨਾ ਇਹਦੇ ਇਹਦੇ ਅੰਦਰ ਕੁਝ ਨਹੀਂ ਜਾਣਾ ਜੀ।
ਵੀ ਇਹ ਤਾਂ ਇਹਦਾ ਫਿਰ ਹਵਾ ਬਣੀ ਜਾਣੀ ਅੰਦਰ। ਹਾਂ,
ਕਹਿੰਦੇ ਅੰਦਰ ਤੇ ਜੇ ਫਿਰ ਮੋਦੀ ਅੱਗੋਂ ਗੋਲੀ ਵੀ ਮਾਰੇਗਾ ਸਿੱਧੀ ਉਹੀ ਜਾਣੀ ਹੈ ਜੀ, ਪਲਾਸਟਿਕ ਦੀ ਗੋਲੀ ਨਾ ਇਹ ਕੁਝ ਨਹੀਂ ਜਾਣਾ ਇਹਦੇ ਅੰਦਰ।
ਫਿਰ ਉਹਨੂੰ ਚਲਾਊ ਕੌਣ?
ਆਪਾਂ ਆਪ ਕਰਾਂਗੇ, ਚਲਾਵਾਂਗੇ ਜੀ।
ਹੂੰ
ਵਧੀਆ ਨਾ ਸਭ ਮੁੰਡੇ ਲੰਗਰਾਂ 'ਚ ਨੇ, ਔਖੇ ਟਾਈਮ ਸਾਰੇ ਸਾਹਮਣੇ ਆਉਣਗੇ,
ਮਤਲਬ ਤੁਸੀਂ ਆਪਦੇ ਜਿਹੜੇ ਲੁਕੇ ਹੋਏ ਹਥਿਆਰ ਆ ਜਿਹੜੇ ਉਹ ਲੁਕੋਈ ਬੈਠੇ ਹੋ ਵੀ ਉਦੋਂ ਬਾਅਦ ਇੱਕਦਮ ਪੜਾਕਾ ਪਾਉਣਾ, ਫਿਰ ਕਿੰਨੀਆਂ ਕੁ ਤਿਆਰ ਕਰਾਈ ਬੈਠੇ ਹੋ ਜੀ?
ਸਾਰੇ ਕੱਢਾਂਗੇ। ਇਹਦੇ ਨਾਲ ਦੀਆਂ ਚਾਰ ਨੇ ਜੀ, ਤਿੰਨ ਆਪਣੇ ਯਾਰ ਦੋਸਤ ਹੋਰ ਨੇ, ਉਹਨਾਂ ਨੇ ਵੀ ਤਿਆਰ ਨੇ, ਲੋਕਲ ਨੇ, ਜਦੋਂ ਲੋੜ ਪਏਗੀ ਜਥੇਬੰਦੀਆਂ ਦੀ ਕਾਲ ਆਏਗੀ।
ਹਾਂ, ਤੁਹਾਨੂੰ ਪਤਾ ਪਹਿਲਾਂ ਉਹਨਾਂ ਨੇ ਹੁਣ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਜਿਹਾ ਉਹਨੂੰ ਭੇਤ ਪੈ ਗਿਆ ਵੀ ਕਿਵੇਂ ਕਿਵੇਂ ਕਿਸਾਨ ਇਹ ਤੋੜਦੇ ਆ ਹਨਾ, ਕੀ ਕੀ ਕੱਢ ਕੇ ਲੈ ਜਾਂਦੇ ਆ। ਪਰ ਉਹਨਾਂ ਨੇ ਐਤਕੀ ਥੋੜ੍ਹਾ ਜ਼ਿਆਦਾ ਹੀ ਕੀਤਾ ਵਾ ਪ੍ਰਬੰਧ, ਸਰੀਏ ਸੁਰੀਏ ਪਾ ਕੇ ਲੈਂਟਰ ਲਾ ਕੇ।
ਵੀਰ ਕੁਛ ਨਹੀਂ ਹੁੰਦਾ, ਇਹ ਪ੍ਰਬੰਧ ਤਾਂ ਮਿੰਟਾਂ 'ਚ ਖਿਲਰ ਜਾਣੇ।
ਹੂੰ ਫਿਰ ਕਿੱਦੇ ਜਾਣ ਦੀ ਤਿਆਰੀ ਆ ਹੁਣ? ਕੱਲ ਨੂੰ ਕਹਿੰਦੇ ਆ।
ਬਸ ਕਾਲ ਆਉਣ ਤੋਂ ਜਥੇਬੰਦੀ ਦੀ, ਅਸੀਂ ਨੇੜੇ ਹੀ ਆ, ਦੂਰ ਤੇ ਹੈ ਨਹੀਂ, ਦਸ ਮਿੰਟ ਦਾ ਰਸਤਾ।
ਹਾਂ ਹਾਂ, ਸਹੀ ਗੱਲ ਆ, ਲੈ ਜਾਓਗੇ। ਉਹ ਵੀ ਸੋਚਣਗੇ ਫੌਜੀ ਜੇ ਵੀ ਉਹਨਾਂ ਨੂੰ ਪਤਾ ਨਹੀਂ ਵੀ ਇਹ ਮੋਦੀ ਨੂੰ ਵੀ ਇਹ ਜਗਾੜੀ ਵਾਲਿਆ।
ਹੋਰ ਨਹੀਂ, ਪਹਿਲਾਂ ਮੋਦੀ ਨੂੰ ਤੇ ਪਤਾ ਹੈ, ਉਹ ਤੇ ਹੁਣ ਬੇਵਕੂਫੀਆਂ ਕਰ ਰਿਹਾ। ਪਤਾ ਤਾਂ ਹੈਗਾ ਦਿੱਲੀ ਤੱਕ ਤਾਂ ਪਹੁੰਚ ਗਏ ਪਹਿਲਾਂ, ਕਿੰਨੇ ਵਾਰੀ ਦਿੱਲੀ ਆਪਣੇ ਵੱਡਿਆਂ ਨੇ ਫਤਿਹ ਕਰਕੇ ਛੱਡੀ, ਫਿਰ ਫਤਿਹ ਹੋਊਗੀ, ਕੋਈ ਚੱਕਰ ਨਹੀਂ ਹੈਗਾ।
ਹਾਂ, ਗਲਤੀ ਕਰ। ਹੂੰ ਚਲੀ ਚਲੇ ਦੋ ਘੰਟੇ ਦਾ ਨਹੀਂ ਲੰਘਾ ਦੇਣਾ ਜੋ।
ਔਰ ਵੱਧ ਤੋਂ ਵੱਧ ਮੋਦੀ ਜੇ ਗੋਲੀ ਮਾਰੇਗਾ ਤਾਂ ਹੀ ਹੱਲ ਹੈ ਕੋਈ ਸਿੱਧੀ ਹੈ।
ਹਾਂ।
ਆਂਸੂ ਗੈਸ ਔਰ ਪਲਾਸਟਿਕ ਦੀਆਂ ਗੋਲੀਆਂ ਨਾਲ ਕੋਈ ਅਸਰ ਨਹੀਂ ਹੁੰਦਾ।
ਹੂੰ ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਹੋ? ਤੁਹਾਨੂੰ ਪਤਾ ਅੱਜ ਵੀਹ ਤਰੀਕ ਹੋ ਚੁੱਕੀ ਆ ਤੇ ਸੰਭੂ ਬਾਰਡਰ ਤੇ ਲੱਗੇ ਹੋਏ ਆ ਤੁਹਾਨੂੰ ਹਰੇਕ ਚੀਜ਼ ਦੀ ਅਪਡੇਟ ਦੇਣ ਲਈ ਹਨਾ। ਤੇ ਸਾਡੀ ਜਿੰਨੀ ਡਿਊਟੀ ਆ ਹਨਾ ਅਸੀਂ ਨਿਭਾਈ ਜਾਂਦੇ ਆ। ਤੁਹਾਨੂੰ ਪਤਾ ਵੀ ਸਾਡਾ ਪੇਜਾਂ ਦਾ ਕੰਮ ਜਿੰਨਾ ਕਹੇਗਾ ਅਸੀਂ ਤੁਹਾਡੇ ਤੱਕ ਦੂਰ ਜਿੱਥੇ ਤੱਕ ਸਾਡੇ ਭਰਾ ਬੈਠੇ ਉਹਨਾਂ ਤੱਕ ਹਨਾ ਪਹੁੰਚਦੀ ਕਰ ਰਹੇ ਆ ਗੱਲਬਾਤ। ਤੇ ਅੱਜ ਅਸੀਂ ਇੱਕ ਤੁਹਾਨੂੰ ਇਹੋ ਜਿਹੇ ਵੀਰ ਨਾਲ ਮਿਲਾਉਣ ਲੱਗਿਆ, ਇਹੋ ਜਿਹੇ ਕਿਸਾਨ ਭਰਾ ਨਾਲ ਮਿਲਾਉਣ ਲੱਗਿਆ ਵੀ ਜਿਹਨੇ ਮਤਲਬ ਆਪਦੀ ਜਾਨ ਦੀ ਪ੍ਰਵਾਹ ਬਿਨਾਂ ਕੀਤੇ ਵੀ ਉਹਨੇ ਨਾ ਇਹੋ ਜਿਹਾ ਕੰਮ ਕਰਤਾ ਵੀ ਹੁਣ ਇਹਦੇ ਸਾਹਮਣੇ ਜਿਹੜੇ ਆਹ ਇਹਨਾਂ ਨੇ ਲਾਏ ਵੇ ਆ ਬੈਰੀਗੇਟ ਪੱਕੇ ਕਰਕੇ, ਇਹ ਨਹੀਂ ਛੱਡਦੇ ਪੱਟੂ। ਜਿਹੜੇ ਹਿਸਾਬ ਨਾਲ ਨਾ ਜੁਗਾੜ ਲਾ ਲਿਆ, ਨਾ ਤਾਂ ਟਾਇਰਾਂ ਤੇ, ਜਿਵੇਂ ਟਾਇਰਾਂ ਤੇ ਟਰੈਕਟਰਾਂ ਤੇ ਗੋਲੀਆਂ ਮਾਰ ਦਿੰਦੇ ਆ, ਟਾਇਰ ਪੈਂਚਰ ਕਰਦੇ, ਨਾ ਤੇ ਇਹਦੇ ਟਾਇਰ ਪੈਂਚਰ ਹੋਣੇ ਆ। ਜੇ ਇਹ ਅਥਰੂ ਗੈਸ ਦੇ ਗੋਲੇ ਭੰਨਣਗੇ ਕੈਬਨ ਨੂੰ ਤਾਂ ਨਾ ਇਹਦਾ ਕੈਬਨ ਟੁੱਟਣਾ। ਤੇ ਅੱਜ ਪੌਪ ਲੈਣ ਬਾਈ ਹੁਣਾਂ ਲਿਆਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਪਹਿਲਾਂ ਤਾਂ ਤੁਹਾਡਾ ਬਾਹਲਾ ਬਾਹਲਾ ਧੰਨਵਾਦ ਆ ਮੇਰੇ ਬੰਨਿਓ ਤੇ ਸਾਰੇ ਪਰਿਵਾਰ ਬੰਨਿਓ, ਮੇਰੇ ਬੰਨਿਓ, ਫੇਸਬੁੱਕ ਬੰਨਿਓ, ਵੀ ਜਿਹੜਾ ਤੂੰ ਆਹ ਕੰਮ ਕੀਤਾ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਤੁਹਾਨੂੰ ਨਾਲ ਦੀ ਨਾਲ ਸ਼ਾਰਟ ਵੀ ਦਿਖਾਈ ਚੱਲਾਂਗੇ। ਬਾਈ ਹੁਣਾਂ ਨੇ ਜਿਹੜੇ ਕੈਮਰਾ ਲਾਇਆ ਸੀ, ਲੋਕੇਸ਼ਨ ਦਾ ਕਰਕੇ ਥੋੜਾ ਜਿਹਾ ਰੱਖਿਆ ਹੋਇਆ ਵੀ ਤਾਂ ਕਰਕੇ ਹੀ ਦਿਖਾਉਣਾ ਨਹੀਂ ਬਾਹਲਾ, ਤੇ ਸ਼ਾਰਟ ਦੇ ਵਿੱਚ ਲਾਈਵ ਆ, ਤੁਹਾਨੂੰ ਦੇਖੋ ਤੁਸੀਂ। ਤੇ ਬਾਈ ਕੀ ਨਾਮ ਆ ਆਪਣਾ?
ਆਪਣਾ ਗੁਰਪਿੰਦਰ ਸਿੰਘ ਨਾਮ ਹੈ।
ਠੀਕ ਆ। ਤੇ ਆਹ ਕਿਵੇਂ ਫਿਰ ਸੋਚ ਲਿਆ ਵੀ ਇਹ ਜੁਗਾੜ ਲਾਈਏ?
ਇਹ ਸਰਕਾਰਾਂ ਨੇ ਸੋਚਣ ਨੂੰ ਮਜਬੂਰ ਕਰਤਾ ਵੀਰੇ।
ਹਾਂ,
ਬਾਰਡਰ ਦੇ ਹਾਲਾਤ ਦੇਖ ਕੇ ਤਾਂ ਫਿਰ ਸੋਚਣ ਨੂੰ ਮਜਬੂਰ ਹੋਏ ਕਿ ਉਹਦਾ ਕੋਈ ਹੱਲ ਤਾਂ ਕੱਢਣਾ ਸੀਗਾ ਤੋੜਨ ਦਾ।
ਹੂੰ ਹੂੰ ਹੂੰ
ਠੀਕ ਹੈ, ਜਿਵੇਂ ਹੁਣ ਜਿੰਨਾ ਸਰਕਾਰ ਹਰਿਆਣਾ ਧੱਕਾ ਕਰ ਰਹੀ ਏ, ਇਹ ਕੋਈ ਪਾਕਿਸਤਾਨ 'ਚ ਤਾਂ ਬੈਠ ਜਾ ਨਹੀਂ ਰਹੇ, ਜਾਂ ਤਾਂ ਦਿੱਲੀ ਹੋਈ ਰਹੇ ਆ।
ਹੂੰ ਹੂੰ ਜੀ
ਅਸੀਂ ਇੰਡੀਆ ਦੇ ਇੱਕ ਵਸਨੀਕ ਹਾਂ, ਸਾਡਾ ਦੇਸ਼ ਏ, ਸਾਡੀ ਰਾਜਧਾਨੀ ਏ।
ਜੀ ਜੀ ਜੀ
ਉਹਨੂੰ ਰੋਕਣ ਵਾਸਤੇ ਜੋ ਹਰਿਆਣਾ ਸਰਕਾਰ ਨੇ ਅਰੇਂਜਮੈਂਟ ਕਰਿਆ ਉਹਦਾ ਜਵਾਬ ਦੇਣ ਵਾਸਤੇ ਵੀਰੇ ਅਸੀਂ ਵੀ ਛੋਟਾ ਜਿਹਾ ਉਪਰਾਲਾ ਕਰਿਆ।
ਜੀ ਹੂੰ ਹੂੰ ਇਹ ਫਿਰ ਬਾਈ ਪਹਿਲਾਂ ਹੀ ਆ ਕਿ ਇਹ ਲੈ ਕੇ ਆਂਦੀ ਆ ਹੁਣ?
ਨਾ, ਆਪਣੀ ਲਈ ਹੈ ਜੀ।
ਆਪਣੀ ਲਈ ਆ।
ਹਾਂਜੀ ਹਾਂਜੀ, ਪੱਚੀ ਲੱਖ ਰੁਪਏ ਦੀ ਲਈ ਹੈ।
ਕਿੰਨੇ ਦੀ? ਡਰ ਜਾ ਹੀ ਲੱਗਿਆ ਪੱਚੀ ਲੱਖ ਲਾਈ ਜਾਂਦਾ।
ਨਾ ਨਾ, ਕੋਈ ਡਰ ਨਹੀਂ ਲੱਗਿਆ ਵੀਰੇ। ਪੈਸਾ ਕਾਹਦੇ ਵਾਸਤੇ ਹੁੰਦਾ ਹੈ? ਜਦੋਂ ਆਪਣੇ ਔਖੇ ਟਾਈਮ ਕਿਸੇ ਭਾਈ ਬੰਦੇ ਦੇ ਕੰਮ ਨਾ ਆਏ ਤਾਂ ਪੈਸੇ ਦਾ ਕੀ ਕਰਨਾ।
ਹਾਂ, ਹੂੰ ਸਹੀ ਗੱਲ ਆ ਬਾਈ,
ਹੁਣ ਇੱਥੇ ਘੱਟੋ ਘੱਟ ਵੀ ਮੀਡੀਆ ਦੱਸਦੀ ਹੈ ਕਿ ਸੌ ਤੋਂ ਸਵਾ ਸੌ ਬੰਦਾ ਸ਼ੰਭੂ ਬਾਰਡਰ ਦੇ ਉੱਤੇ ਜ਼ਖਮੀ ਹੋ ਚੁੱਕਾ ਹੈ।
ਹੋ ਚੁੱਕਿਆ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਉਹਦਾ ਹੁਣ ਹੱਲ ਕੋਈ ਨਹੀਂ। ਅਸੀਂ ਲੋਕਲ ਹਾਂ, ਸਾਨੂੰ ਸਾਰਾ ਪਤਾ ਹੈ ਇੱਥੇ ਕਿ ਇਹਨਾਂ ਨੇ ਬੈਰੀਕੇਡ ਕਿਵੇਂ ਕਰੀ ਹੋਈ ਹੈ।
ਹੂੰ
ਅਸੀਂ ਇਹਦੀ ਰੈਕੀ ਕਰੀ ਹੋਈ ਪਹਿਲਾਂ ਪੂਰੀ, ਉਛਾਣ ਕਿੱਥੋਂ ਟੁੱਟ ਸਕਦਾ ਸਾਨੂੰ ਸਾਰਾ ਪਤਾ ਹੈ, ਕਿਉਂਕਿ ਜੇ ਟਰੈਕਟਰ ਜਾਂਦਾ, ਟਰੈਕਟਰ ਦੇ ਟਾਇਰ 'ਚ ਗੋਲੀ ਮਾਰਦੇ ਨੇ ਤੇ ਆਂਸੂ ਗੈਸ ਦੇ ਗੋਲੇ ਮਾਰਦੇ ਨੇ।
ਠੀਕ ਆ ਜੀ, ਪੂਰੀ ਛਾਣਬੀਣ ਕੀਤੀ ਵੀ ਆ। ਹਾਂ ਹਾਂ, ਟਾਇਰ ਪਾੜ ਦੇਣਾ
ਉਹਦੇ ਬਚਾਅ ਵਾਸਤੇ ਅਸੀਂ ਕੁਝ ਕਰਿਆ ਛੋਟਾ ਜਿਹਾ।
ਨਾ। ਇਹਦੇ ਚ ਹੋਰ ਵੀ ਮੈਨੂੰ ਤਾਂ ਲੱਗਦਾ ਬਾਈ ਇਹ ਤੁਹਾਡੇ ਏਸੀ ਹੁੰਦੇ ਆ, ਮਤਲਬ ਕੈਬਨ ਨਾ ਵੀ ਇਹ ਤਾਂ ਇਹਦਾ ਫਿਰ ਹਵਾ ਬਣੀ ਜਾਣੀ ਅੰਦਰ।
ਹਾਂ, ਕੈਬਨ ਏਸੀ ਹੈ ਭਾਜੀ। ਨਾ ਇਹਦੇ ਇਹਦੇ ਅੰਦਰ ਕੁਝ ਨਹੀਂ ਜਾਣਾ ਜੀ।
ਹਾਂ,
ਇਹਦੇ ਅੰਦਰ ਤੇ ਜੇ ਫਿਰ ਮੋਦੀ ਅੱਗੋਂ ਗੋਲੀ ਵੀ ਮਾਰੇਗਾ ਸਿੱਧੀ ਉਹੀ ਜਾਣੀ ਹੈ ਜੀ। ਪਲਾਸਟਿਕ ਦੀ ਗੋਲੀ ਨਾ, ਇਹ ਕੁਝ ਨਹੀਂ ਜਾਣਾ ਇਹਦੇ ਅੰਦਰ।
ਫਿਰ ਉਹਨੂੰ ਚਲਾਊ ਕੌਣ
ਆਪਾਂ ਆਪ ਕਰਾਂਗੇ, ਚਲਾਵਾਂਗੇ ਜੀ, ਆਪ ਚਲਾਵਾਂਗੇ ਵੀਰੇ।
ਹੈ? ਜਾਊ ਗੁਰੂ ਦਾ ਸਿੰਘ ਗੜਕਦਾ ਹੈ।
ਜਾਓ ਜਾਓ, ਮਹਾਰਾਜ ਆਪ ਹੀ ਲੈ ਜਾਊਗਾ ਜੀ।
ਹੈ
ਹਾਂ,
ਐ ਨਹੀਂ ਬਾਈ ਯਾਰ ਲੱਗਦਾ ਜਿਵੇਂ ਵੀ ਕਈ ਵਾਰ ਵੀ ਯਾਰ ਆਪਾਂ ਕਿਸੇ ਬੰਦੇ ਨੂੰ ਚਲਾ, ਜਿਹੜਾ ਡਰਾਈਵਰ ਹੁੰਦੇ ਆ ਆਪਣੇ, ਵੀ ਉਹਨੂੰ ਲਾਉਣਾ।
ਉਹ ਨਹੀਂ ਵੀਰੇ, ਐਵੇਂ ਨਹੀਂ ਕਿਸੇ ਦੀ ਜਾਨ ਤੇ ਨਹੀਂ ਖੇਡਣਾ ਚਾਹੀਦਾ, ਬੰਦੇ ਨੂੰ ਆਪਣੀ ਜਾਨ ਤੇ ਖੇਡਣਾ ਚਾਹੀਦਾ।
ਹਾਂ ਹਾਂ
ਪਹਿਲਾਂ ਵੀ ਆਪਾਂ ਜਦੋਂ ਪਹਿਲੇ ਧਰਨੇ ਦੇ ਵਿੱਚੋਂ ਇੱਥੋਂ ਪਹਿਲਾ ਟਰੈਕਟਰ ਲੰਘਿਆ ਸੀ, ਉਹਦੇ ਉੱਤੇ ਵੀ ਆਪਾਂ ਸਭ ਤੋਂ ਅੱਗੇ ਸੀਗੇ।
ਹੂੰ ਕਿਆ ਬਾਤ ਹੈ ਜੀ।
ਠੀਕ ਹੈ, ਸਾਡਾ ਫਰਜ਼ ਬਣਦਾ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਬਜ਼ੁਰਗ, ਸਾਡੇ ਛੋਟੇ ਭਰਾ ਆਏ ਹੋਏ ਨੇ, ਜਿਨ੍ਹਾਂ ਨੂੰ ਅੱਗੇ ਰਸਤਾ ਕਲੀਅਰ ਕਰਕੇ ਦੇਣਾ।
ਹੂੰ
ਅਸੀਂ ਲੋਕਲ ਆ, ਸਾਡੀ ਟੀਮ ਹੈ ਇੱਥੇ ਵਧੀਆ ਨਾ, ਸਭ ਮੁੰਡੇ ਲੰਗਰਾਂ 'ਚ ਨੇ, ਔਖੇ ਟਾਈਮ ਸਾਰੇ ਸਾਹਮਣੇ ਆਉਣਗੇ।
ਹੂੰ ਮਤਲਬ ਤੁਸੀਂ ਆਪਦੇ ਜਿਹੜੇ ਲੁਕੇ ਹੋਏ ਹਥਿਆਰ ਆ ਜਿਹੜੇ ਉਹ ਲੁਕੋਈ ਬੈਠੇ ਹੋ ਵੀ ਉਦੋਂ ਬਾਅਦ ਇੱਕਦਮ ਪੜਾਕਾ ਪਾਉਣਾ, ਫਿਰ ਇਹ ਕਿੰਨੀਆਂ ਕੁ ਤਿਆਰ ਕਰਾਈ ਬੈਠੇ ਹੋ ਜੀ?
ਸਾਰੇ ਕੱਢਾਂਗੇ। ਇਹਦੇ ਨਾਲ ਦੀਆਂ ਚਾਰ ਨੇ ਜੀ, ਤਿੰਨ ਆਪਣੇ ਯਾਰ ਦੋਸਤ ਹੋਰ ਨੇ, ਉਹਨਾਂ ਨੇ ਵੀ ਤਿਆਰ ਨੇ, ਲੋਕਲ ਨੇ।
ਹਾਂ
ਜਦੋਂ ਲੋੜ ਪਏਗੀ ਜਥੇਬੰਦੀਆਂ ਦੀ ਕਾਲ ਆਏਗੀ, ਜਿਸ ਤਰ੍ਹਾਂ ਕਰਨਾ, ਉਦੋਂ ਜੇ ਨਾਕਾ ਤੋੜਨ ਦੀ ਕਾਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅੱਗੇ ਜਾ ਕੇ ਨਾਕਾ ਤੋੜਾਂਗੇ।
ਹਾਂ ਹਾਂ। ਇਹ ਬਾਈ ਇਹ ਜਿਹੜੇ ਉਹਨਾਂ ਨੇ ਪੱਥਰ ਦੇ ਇੰਤਜ਼ਾਮ ਕੀਤੇ ਵੇ ਆ, ਤੁਹਾਨੂੰ ਪਤਾ ਪਹਿਲਾਂ ਉਹਨਾਂ ਨੇ ਹੁਣ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਜਿਹਾ ਉਹਨੂੰ ਭੇਤ ਪੈ ਗਿਆ ਵੀ ਕਿਵੇਂ ਕਿਵੇਂ ਕਿਸਾਨ ਇਹ ਤੋੜਦੇ ਆ ਹਨਾ, ਕੀ ਕੀ ਕੱਢ ਕੇ ਲੈ ਜਾਂਦੇ ਆ, ਪਰ ਉਹਨਾਂ ਨੇ ਐਤਕੀ ਥੋੜ੍ਹਾ ਜ਼ਿਆਦਾ ਹੀ ਕੀਤਾ ਵਾ ਪ੍ਰਬੰਧ, ਸਰੀਏ ਸੂਰੀਏ ਪਾ ਕੇ ਲੈਂਟਰ ਲਾ ਕੇ।
ਵੀਰ ਕੁਛ ਨਹੀਂ ਹੁੰਦਾ, ਇਹ ਪ੍ਰਬੰਧ ਤਾਂ ਮਿੰਟਾਂ 'ਚ ਖਿੱਲਰ ਜਾਣੇ, ਇਹ ਤਾਂ ਮਿੰਟਾਂ 'ਚ ਖਿੱਲਰ ਜਾਣੇ।
ਹੂੰ ਉਹ ਇਹਦੇ ਸਾਹਮਣੇ ਤਾਂ ਕੁਛ ਨਹੀਂ ਅੜਦਾ।
ਮੇਰੀ ਗੱਲ ਸੁਣੋ, ਮਿੱਟੀ ਦਾ ਸਾਡੇ ਕੋਲ ਰੇਂਜ ਏ, ਜਿੰਨਾ ਟੁੱਟੇਗਾ ਤੋੜ ਕੇ ਅਸੀਂ ਏਸੀ ਕੈਬਨ ਕਿਉਂ ਪ੍ਰਬੰਧ ਕਰੇ ਨੇ, ਕਿਉਂਕਿ ਭਾਵੇਂ ਉੱਥੇ ਪੰਜ ਘੰਟੇ ਗੋਲੇ ਮਾਰੀ ਜਾਣਾ, ਅਸੀਂ ਆਪਣੀ ਮਿੱਟੀ ਪਾਵਾਂਗੇ ਉਹਦੇ 'ਚ ਵੀ।
ਹਾਂ ਹੂੰ ਹੂੰ ਪਾਵਾਂਗੇ, ਸਹੀ ਗੱਲ।
ਜਿੰਨਾ ਟੁੱਟੇਗਾ, ਜਿੱਥੇ ਨਾ ਟੁੱਟੇਗਾ, ਅਸੀਂ ਸਾਡੇ ਕੋਲ ਮਿੱਟੀ ਦਾ ਰੇਂਜ ਏ, ਥੇਲਿਆਂ ਦਾ ਰੇਂਜ ਏ।
ਹੂੰ
ਜਿਹੜਾ ਯੂਥ ਏ ਜਿੰਨੇ ਥੇਲੇ ਸੜ ਸੜ ਗਿਆ ਉਹ ਸਾਡੇ ਜਿਹੜੀਆਂ ਗੱਡੀਆਂ ਨਾਲ ਹੀ ਮਿੱਟੀ ਪਾ ਦੇਣੀ, ਅਸੀਂ ਰੈਂਪ ਬਣਾ ਦਿਆਂਗੇ।
ਹੂੰ ਜਿਹੜੀ ਉਹ ਟਰਾਲੀਆਂ ਭਰਾਈਆਂ ਫਿਰ ਤੁਸੀਂ ਭਰਾਈਆਂ ਮਿੱਟੀ ਦੀਆਂ ਹੈਂ?
ਵੀਰੇ ਚਲੋ ਸਾਰੀ ਜਥੇਬੰਦੀਆਂ ਨਾਲ ਹੋ ਕੇ ਭਰਾਈਆਂ ਵੀਆਂ ਨੇ, ਸਾਰੀ ਸੰਗਤ, ਹਾਂ ਸਾਰੀ ਸੰਗਤ ਦਾ ਸਹਿਯੋਗ ਹੈ।
ਹਾਂ ਨਹੀਂ ਠੀਕ ਆ, ਸਾਰੇ ਮੁੰਡੇ ਲੱਗੇ ਹੋਏ ਆ ਨਾ, ਸੰਗਤ ਸਾਰੀ ਹੈ ਨਾ। ਹਾਂ ਨਹੀਂ ਸਾਰੇ ਬਾਈ ਰਲ ਮਿਲ ਕੇ ਹਨਾ ਕਰੀ ਜਾਂਦੇ, ਜਿਵੇਂ ਜਿੰਨੇ ਕੁ ਜੋਗਾ ਹੈਗਾ ਕੋਈ ਬੰਦਾ, ਕੋਈ ਆਪਦਾ ਆ ਕੇ ਸੰਯੋਗ ਪਾਈ ਜਾਂਦਾ ਹਨਾ, ਤੇ ਕੋਈ ਜਿਵੇਂ ਤੁਹਾਡੇ ਵਾਂਗੂ ਵੱਡੀ ਸੇਵਾ ਲਈ ਜਾਂਦਾ।
ਹਾਂਜੀ ਹਾਂਜੀ।
ਫਿਰ ਇਹ ਹੁਣ ਜੇ ਮੰਨ ਲਾ ਇਹ ਤਾਂ ਆਪਾਂ ਰੇਤੇ ਰੂਤੇ ਦੇ ਵਰਤੀ ਆ, ਇਹ ਪੱਥਰ ਤੇ ਫਿਰ ਇਹ ਉਹ ਕਰਦੀ ਆ।
ਇਹ ਭਾਜੀ ਪੱਥਰ ਤੇ ਵੀ ਕੰਮ ਕਰਦੀ ਹੈ ਜੀ। ਹਾਂਜੀ, ਪੱਥਰ 'ਚ ਮਾਈਨਿੰਗ 'ਚ ਕੰਮ ਕਰਦੀ ਮਸ਼ੀਨਾਂ, ਜਿੰਨੀਆਂ ਪਹਾੜੀ 'ਚ ਕਟਿੰਗ ਹੁੰਦੀਆਂ ਸਾਰੀ ਇਹ ਉੱਥੇ ਕੰਮ ਕਰਦੀਆਂ ਨੇ ਭਾਜੀ।
ਹਾਂ ਸੱਚ ਹਨਾ ਉਹਦੇ ਤੇ। ਹਾਂ ਠੀਕ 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 ਠੀਕ।
ਹਾਂਜੀ,
ਤੇ ਵਧੀਆ ਗੱਲ ਆ ਬਾਈ। ਫਿਰ ਕਿੱਦੇ ਜਾਣ ਦੀ ਤਿਆਰੀ ਆ ਹੁਣ? ਕੱਲ ਨੂੰ ਕਹਿੰਦੇ ਆ।
ਬਸ ਕਾਲ ਆਉਣ ਦੇ ਜਥੇਬੰਦੀ ਦੀ, ਅਸੀਂ ਨੇੜੇ ਹੀ ਆ, ਦੂਰ ਤੇ ਹੈ ਨਹੀਂ, ਦਸ ਮਿੰਟ ਦਾ ਰਸਤਾ।
ਹਾਂ ਹਾਂ ਸਹੀ ਗੱਲ ਆ, ਲੈ ਜਾਓਗੇ। ਉਹ ਵੀ ਸੋਚਣਗੇ ਫੌਜੀ ਜੇ ਵੀ ਵੀ ਯਾਰ ਇਹ ਸੰਦ ਕਿਹੜੇ ਕਿਹੜੇ ਲੈਣੇ ਬਾਈ।
ਹੋਰ
ਤਾਂ ਇੱਕ ਚੀਜ਼ ਦੇਖਦਾ ਨਾ ਵੀ ਉਹ ਜਿਵੇਂ ਹੁਣ ਬੰਬ ਜੇ ਸਿੱਟਦੇ ਸੀ ਆਪਦੇ ਵਾਲੇ ਆਪਣੇ ਉਹ ਜਿਹੜੇ ਤੂੜੀ ਭਰਨੀ ਨਾ ਉਹ ਬਲੋਰ ਜੇ ਹੁੰਦੇ ਆ, ਉਹ ਲੈ ਗਏ ਉੱਥੇ, ਤੈਨੂੰ ਪਤਾ ਬਾਰਡਰ ਤੇ ਉਹਦੇ ਉਹ ਹਵਾ ਮਾਰ ਮਾਰ ਉਧਰ ਧੱਕੀ ਗਏ ਜਗਾੜੀ ਉਹਨਾਂ ਨੇ ਲਾ ਲੈਣਾ ਹਨਾ।
ਤੁਹਾਨੂੰ ਪਤਾ ਆਪਣੇ ਪੰਜਾਬ ਵਾਲੇ ਜਗਾੜੀ ਨੇ, ਜਗਾੜ ਲਾ ਲੈਣਗੇ ਕੋਈ ਤਾਂ ਕੋਈ। ਹਾਂਜੀ ਹਾਂਜੀ।
ਸਹੀ ਗੱਲ ਆ, ਉਹਨਾਂ ਨੂੰ ਪਤਾ ਨਹੀਂ ਵੀ ਇਹ ਮੋਦੀ ਨੂੰ ਵੀ ਇਹ ਜਗਾੜੀ ਵਾਲੇ ਆ।
ਨਹੀਂ, ਪਹਿਲਾਂ ਮੋਦੀ ਨੂੰ ਤੇ ਪਤਾ ਹੈ, ਉਹ ਤੇ ਹੁਣ ਬੇਵਕੂਫੀਆਂ ਕਰ ਰਿਹਾ। ਪਤਾ ਤਾਂ ਹੈਗਾ ਦਿੱਲੀ ਤੱਕ ਤਾਂ ਪਹੁੰਚ ਗਏ ਪਹਿਲਾਂ, ਕਿੰਨੇ ਵਾਰੀ ਦਿੱਲੀ ਆਪਣੇ ਵੱਡਿਆਂ ਨੇ ਫਤਿਹ ਕਰਕੇ ਛੱਡੀ, ਫਿਰ ਫਤਿਹ ਹੋਊਗੀ, ਕੋਈ ਚੱਕਰ ਨਹੀਂ ਹੈਗਾ।
ਹਾਂ ਗਲਤੀ ਹੂੰ ਇਹ ਇਹ ਜਿਹੜੀ ਚੀਜ਼ ਬਣਾਈ ਆ, ਮਤਲਬ ਤੁਸੀਂ ਇਸ ਕਰਕੇ ਬਣਾਈ ਜਿਵੇਂ ਹੁਣ ਆਪਣੇ ਸਾਰੇ ਮੁੰਡੇ ਜ਼ਖਮੀ ਹੋਏ ਜਾਂਦੇ ਨਾ ਵੱਧ ਤੋਂ ਵੱਧ ਯਾਰ ਹਨਾ, ਬਹੁਤ ਨੁਕਸਾਨ ਹੋ ਰਿਹਾ।
ਜ਼ਖਮੀ ਹੋ ਇੱਥੇ ਵੱਧ ਤੋਂ ਵੱਧ ਕੈਬਨ ਦੇ ਟਾਈਮ ਕੱਢਾਂਗੇ ਤਾਂ ਹੀ ਵੀਰੇ ਮਸ਼ੀਨ ਚੱਲੂਗੀ, ਕਿਉਂਕਿ ਜੇ ਅਸੀਂ ਕੈਬਨ ਨੇ ਸ਼ੀਸ਼ੇ ਟੁੱਟ ਜਾਣੇ ਹਨ, ਤਾਂ ਆਂਸੂ ਗੈਸ ਦੇ ਅਸਰ ਦੇ ਵਿੱਚ ਬੰਦਿਆਂ ਨੂੰ ਕੰਮ ਕਰਨਾ ਔਖਾ ਸੀਗਾ, ਚਾਹੇ ਮੈਂ ਆ ਚਾਹੇ ਕੋਈ ਹੋਰ ਏ, ਸਭ ਨੇ ਮਸ਼ੀਨਾਂ ਤਾਂ ਤਿਆਰ ਕਰੀਆਂ ਨੇ, ਕਿਉਂਕਿ ਹੁਣ ਏਸੀ ਕੈਬਨ ਨੇ ਭਾਵੇਂ ਦੋ ਘੰਟੇ ਸੰਘਰਸ਼ ਕਰੀ ਜਾਓ।
ਹੂੰ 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 ਚਲੀ ਚਲੇ ਦੋ ਘੰਟੇ ਦਾ ਨਹੀਂ ਲੰਘਾ ਦੇਣਾ ਜੋ।
ਔਰ ਵੱਧ ਤੋਂ ਵੱਧ ਮੋਦੀ ਜੇ ਗੋਲੀ ਮਾਰੇਗਾ ਤਾਂ ਹੀ ਹੱਲ ਹੈ ਕੋਈ ਸਿੱਧੀ ਹੈ।
ਹਾਂ
ਆਂਸੂ ਗੈਸ ਔਰ ਪਲਾਸਟਿਕ ਦੀਆਂ ਗੋਲੀਆਂ ਨਾਲ ਕੋਈ ਅਸਰ ਨਹੀਂ ਹੁੰਦਾ।
ਹੂੰ ਅੰਦਰ ਫਿਰ ਜਿਵੇਂ ਹੁਣ ਇਹਦੇ ਮੂਹਰੇ ਚਰੀ ਮਰਾ ਦੇਣੀ ਆ, ਉਹਨਾਂ ਉਨੀ ਕੁ ਜਗ੍ਹਾ ਦੇਖਣ ਜੋਗੀ ਛੱਡ ਲੈਣੀ ਆ।
ਹਾਂ ਹਾਂ, ਉਹਦੇ ਵੀਰੇ ਆਪਾਂ ਅੰਦਰ ਖੁੱਲ੍ਹ ਦੀ ਕਰਨੀ ਹੈ ਟਾਕੀ, ਉਹ ਵੀ ਕਰ ਲੈਣੀ ਹੈ।
ਹਾਂ ਅਸ ਉਹ ਵੀ ਅੰਦਰ ਕਰ ਲੈਣੀ ਆ ਵੀ ਹਾਂ ਵੀ ਜੇ ਕਿਤੇ ਲੱਗਦਾ ਵੀ ਬੰਦ ਕਰ ਲਾ, ਚੱਲੀ ਜਾਣ ਦੇ ਕੰਮ, ਇੱਕ ਥਾਂ ਤੇ ਖੜੇ ਆ।
ਹਾਂ ਬੰਦ ਕਰ, ਹਾਂ ਉਹ ਵੀ ਆਪਾਂ ਅੰਦਰੋਂ ਖੁੱਲ੍ਹ ਦੀ ਬੰਦ ਕਰ ਕਰਨੀ ਆ।
ਨਹੀਂ ਠੀਕ ਆ ਠੀਕ ਆ।
ਹਾਂਜੀ
ਜਾਂ ਨੂੰ ਤਾਂ ਇਹਦਾ ਜੇ ਇਹਦੇ ਸੁੰਡ ਦੇ ਹਿਸਾਬ ਨਾਲ ਇਹਦਾ ਮਤਲਬ ਚਾਰ ਕੁ ਬਰਾਕਟਾਂ ਦੇ ਵਿੱਚ ਇਹ ਟਰਾਲੀ ਭਰ ਦਿੰਦੀ ਆ, ਤਿੰਨ ਕੁ ਚਾਰ ਕੁ ਮਸਾਂ ਹੀ ਚ ਢਲਦੀ ਆ, ਜਿਵੇਂ ਬਾਰਾਂ ਫੁੱਟੀ ਟਰਾਲੀ ਹੋਵੇ, ਚਾਰ ਕੁ ਬਰਾਕਟਾਂ ਦੀਆਂ ਮਸਾਂ ਚਾਲੂ ਤੇ ਮਤਲਬ ਇਹ ਮਤਲਬ ਇਹਨੇ ਤਾਂ ਪੰਜ ਤਾਂ ਪੰਜ ਦਸ ਮਿੰਟ ਜਿਹੜੇ ਖੱਡੇ ਇਹਨਾਂ ਨੇ ਪੱਟੇ ਵੇ ਮਾੜੇ ਮਾੜੇ ਜਿਹੇ ਚੂਹਿਆਂ ਜਾਂ ਇਹ ਤਾਂ ਜਾਊ ਮਿੰਟਾਂ 'ਚ ਭਰਦੀ।
ਹਾਂਜੀ ਹਾਂਜੀ ਹਾਂਜੀ। ਚਾਰ ਬਾਗਟਾ ਸਵਾ ਸੌ ਫੁੱਟ ਨਾਲ ਜਾਂਦਾ ਏ। ਹਾਂਜੀ ਹਾਂਜੀ।
ਪਰ ਸਹੀ ਗੱਲ ਆ, ਇਹੋ ਜਿਹੇ ਇੰਤਜ਼ਾਮ ਹੀ ਸਾਰਿਆਂ ਨੂੰ ਕਰਨੇ ਚਾਹੀਦੇ ਆ। ਜਿਵੇਂ ਹੁਣ ਬਾਈ ਉਹਨਾਂ ਨੇ ਕੈਬਨ ਬਣਾਇਆ ਨਾ, ਤੇ ਐਦਾਂ ਹੀ ਸਾਰਿਆਂ ਨੂੰ ਕੈਬਨ ਤੇ ਤਿਆਰ ਕਰਾਉਣਾ ਟਰੈਕਟਰਾਂ ਦੇ ਵੀ ਹਨਾ ਬਾਈ, ਮੇਰੇ ਹਿਸਾਬ ਨਾਲ ਇਹ ਚੀਜ਼ਾਂ ਕਰਾਉਣਾ ਜਿਹੜੇ ਆਪਾਂ ਖਿੱਚਣ ਖੁੱਚਣ ਖਾਤਰ।
ਵੀਰੇ ਜਿੰਦੇ ਜਿੰਦੇ ਕੋ ਵੀ ਜੋ ਜੋ ਮਸ਼ੀਨਰੀ ਉਹ ਲੈ ਕੇ ਪਹੁੰਚਣਾ ਚਾਹੀਦਾ ਬਾਰਡਰ ਤੇ, ਚਾਹੇ ਖਨੌਰੀ ਬਾਰਡਰ ਹੈ, ਚਾਹੇ ਸ਼ੰਭੂ ਬਾਰਡਰ ਹੈ, ਚਾਹੇ ਜਿੱਥੇ ਆ ਵੀਰੇ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹੂੰ
ਆਪਣੇ ਪੰਜਾਬ ਕੋ ਬੜੇ ਬੰਦੇ ਨੇ ਜਿਨ੍ਹਾਂ ਕੋਲ ਇਹੋ ਜਿਹੀ ਮਸ਼ੀਨਰੀ ਹੈ, ਸਭ ਨੂੰ ਸਾਥ ਦੇਣਾ ਚਾਹੀਦਾ ਕਿਸਾਨੀ ਦਾ।
ਹੂੰ
ਆਪਾਂ ਕਿਸਾਨੀ ਚੋਂ ਹੀ ਉੱਠੇ ਆ ਵੀਰੇ, ਕਿਸਾਨੀ ਚੋਂ ਉੱਠ ਕੇ ਹੀ ਆਪਾਂ ਚੀਜ਼ਾਂ ਖਰੀਦਣ ਯੋਗ ਹੋਏ ਆ।
ਹੂੰ
ਜੇ ਆਪਣੇ ਬਜ਼ੁਰਗਾਂ ਨੇ ਕਿਸਾਨੀ ਸਾਂਭੀ ਵੀ ਸੀ, ਹੁਣ ਆਪਣੀ ਕਿਸਾਨੀ ਖਤਮ ਹੁੰਦੀ ਜਾ ਰਹੀ ਹੈ।
ਹੂੰ ਹੂੰ ਨਾਲ ਨਾਲ ਖੇਤੀ ਕਰ ਦਿੰਦੇ ਖੇਤੀ ਕਰਦੇ ਨਾਲ ਇਹ ਮਤਲਬ ਇਹ ਕੰਮ ਕਿ ਇਹ ਕੰਮ ਕਰਦੇ ਆ ਆਪਾਂ ਪਹਿਲਾਂ ਕਿ ਮਤਲਬ ਇਹ ਬਸ ਇੱਕ ਸੰਘਰਸ਼ ਖਾਤਰ ਹੀ ਲਿਆਂਦੀ ਆ, ਮਤਲਬ ਸੰਘਰਸ਼ ਖਾਤਰ ਹੀ ਦਿਲ ਕੱਢਤਾ ਵੀ ਮੈਂ ਤਾਂ ਲੈ ਕੇ ਆਉਣੀ ਹੈ।
ਹਾਂਜੀ ਵੀਰੇ, ਖੇਤੀ ਵੀ ਕਰਦੇ ਹਾਂ। ਹਾਂਜੀ। ਨਹੀਂ ਬਸ ਇਹ ਸੰਘਰਸ਼ ਖਾਤਰ ਹੀ ਲੈਂਦੇ ਜੀ, ਹੋਰ ਕੀ।
ਚਲ ਠੀਕ ਹੈ, ਚਲੋ ਵਧੀਆ ਗੱਲ ਆ ਬਾਈ। ਸਾਡਾ ਸਾਡੇ ਵੱਲੋਂ ਸਾਰਿਆਂ ਵੱਲੋਂ ਤੇਰਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਹੋ ਹਨਾ। ਹੋਰ ਵੀ ਵੀਰ ਨੇ, ਉਹਨਾਂ ਦਾ ਵੀ ਵੀਡੀਓ ਦੇ ਮਾਧਿਅਮ ਨਾਲ ਧੰਨਵਾਦ ਕਰਦੇ ਆ ਯਾਰ, ਕਿਉਂਕਿ ਇਹੋ ਜਿਹੇ ਦਿਲ ਕੱਢਣੇ ਬਹੁਤ ਔਖੇ ਹੋ ਜਾਂਦੇ ਆ ਹਨਾ, ਕਿਉਂਕਿ ਕੱਲ ਨੂੰ ਸਰਕਾਰਾਂ ਪਤਾ ਨਹੀਂ ਬਈ ਹਨਾ, ਤੁਹਾਨੂੰ ਪਤਾ ਹੀ ਆ, ਪਰਚੇ ਪਾਈ ਜਾਂਦੀਆਂ, ਕਦੇ ਕੁਛ ਕਰੇ ਜਾਂਦਾ।
ਕੁਛ ਨਹੀਂ ਹੁੰਦਾ ਪਰਚਿਆਂ ਦਾ ਕੀ, ਪਰਚੇ ਤਾਂ ਬੰਦਿਆਂ ਦੇ ਹੀ ਪੈਂਦੇ ਨੇ ਯਾਰ।
ਨਹੀਂ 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 ਪਾਉਂਦੇ ਰਹਿੰਦੇ ਆ, ਪਰ ਗੱਲ ਕਰਦੇ ਆ ਵੀ ਇਹ ਸਰਕਾਰਾਂ ਪਾਉਂਦੇ ਰਹਿੰਦੀਆਂ ਵੀ ਇਹ ਦਿਲ ਕੱਢਣੇ ਬਹੁਤ ਔਖੇ ਹੋ ਜਾਂਦੇ, ਪਰ ਆਪਣੇ ਪੰਜਾਬੀਆਂ ਦੇ ਦਿਲ ਨੇ, ਆਪਾਂ ਡਰਦੇ ਨਹੀਂ, ਆਪਾਂ ਨੂੰ ਆਇਆ ਹੁੰਦਾ।
ਮਹਾਰਾਜ ਦੀ ਕਿਰਪਾ ਜੀ।
ਹਾਂ, ਉਹ ਪ੍ਰਮਾਤਮਾ ਦੀ ਕਿਰਪਾ। ਤੇ ਸਾਰੇ ਜਾਣੇ ਬਾਈ ਆਈ ਆਪਦੇ ਪਹੁੰਚੋ ਹਨਾ, ਜੋ ਵੀ ਆਪਣੇ ਕਿਸਾਨ ਆਗੂਆਂ ਦੀ ਕਾਲ ਆਉਂਦੀ ਆ ਉਹਦੇ ਅਧੀਨ ਸਾਰੇ ਜਾਣੇ ਪਹੁੰਚੋ ਉੱਥੇ, ਤੇ ਜਿਵੇਂ ਜਿਵੇਂ ਹੈਗਾ ਸਾਰੇ ਜਾਣੇ ਸੇਵਾ ਨਿਭਾਉਂਦੇ ਰਹੋ।